ਅੱਜ ਸਾਡੇ ਮੁਲਾਜ਼ਮ, ਉਹ ਬਾਈਂਡਿੰਗ ਇੱਕ ਟੁੱਟਣ ਵਾਲੀ ਸੀ। ਜੇ ਟੁੱਟ ਜਾਂਦੀ, ਸਾਡੇ ਫੀਡਰ 'ਚ ਫਾਲਟ ਪੈ ਜਾਣਾ ਸੀ। ਫਾਲਟ ਤੋਂ ਬਚਾਉਣ ਦੇ ਲਈ ਅੱਜ ਅਸੀਂ ਪਰਮਿਟ ਲੈ ਕੇ, ਲਓ ਜੀ, ਉਹ ਬਾਈਂਡਿੰਗ ਵੱਜ ਗਈ ਪ੍ਰੋਪਰ ਹੁਣ, ਪਹਿਲਾਂ ਲੂਜ਼ ਸੀ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਨੂੰ ਦੇਖਣ ਲਈ।
ਕੰਡ ਦਾ ਖੋਜੇ ਸਾਲਿਆ, ਉਹ ਪੈ ਗਏ।
ਕਾਕਾ ਬੜਿਆ, ਤਾਰ ਅੜੀ ਆ, ਤਾਰ।
ਚੱਲ ਚੱਲ।
ਓ ਤਾਰ ਅੜੀ ਆ। ਨਹੀਂ ਯਾਰ, ਕਾਹਨੂੰ ਵੱਢਣੀ ਆ।
ਨਾ ਰਹਿਣ ਦੇ।
ਆ ਗਿਆ, ਆ ਗਿਆ, ਆ ਗਿਆ। ਓ ਬੱਲੇ, ਓ ਵੇ। ਆਸ਼ਕਾ, ਤੇਰੀ ਆਸ਼ਕੀ ਨਿਕਲ ਜਾਣੀ, ਇੱਕ ਕੰਡਾ ਵੱਜ ਗਿਆ।